Akali Dal ਦੇ ਵਿੱਚ ਮੁੜ ਉੱਠੇ ਬਗਾਵਤੀ ਸੁਰ, jathedar ਹਟਾਉਣ ਦੇ ਫੈਸਲੇ ਤੇ ਮਜੀਠੀਆ ਨੇ ਚੁੱਕੇ ਸਵਾਲ। ਅੰਤਰਿਮ ਕਮੇਟੀ ਦੇ ਫੈਸਲੇ ਦੇ ਨਾਲ ਜਤਾਈ ਅਸਹਿਮਤੀ। ਮਜੀਠੀਆ ਦੇ ਬਿਆਨ ਤੇ ਬੋਲੇ balwinder singh bhunder, ਕਿਹਾ ਮਜੀਠੀਆ ਨੇ ਸੁਖਬੀਰ ਸਿੰਘ ਬਾਦਲ ਦੀ ਪਿੱਠ ਦੇ ਵਿੱਚ ਮਾਰਿਆ ਛੁਰਾ, ਔਖੇ ਸਮੇਂ ਸੁਖਬੀਰ ਨੇ ਮਜੀਠੀਆ ਦਾ ਦਿੱਤਾ ਹੈ ਸਾਥ। ਮਜੀਠੀਆ ਦੇ ਇਤਰਾਜ਼ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਵਧੀ ਖਿੱਚੋਤਾਣ। ਦੋ ਸਾਬਕਾ ਮੰਤਰੀ, ਇੱਕ ਕੋਰ ਕਮੇਟੀ ਮੈਂਬਰ, ਦੋ ਹਲਕਾ ਇੰਚਾਰਜਾਂ ਨੇ ਮਜੀਠੀਆ ਦੇ ਨਾਲ ਜਤਾਈ ਸਹਿਮਤੀ। ਸਰਬਜੋਤ ਸਿੰਘ ਸਾਬੀ ਨੇ ਸਾਰੇ ਅਹੁਦਿਆਂ ਤੋਂ ਦਿੱਤਾ ਅਸਤੀਫਾ। ਲੁਧਿਆਣਾ ਬਿਲਡਿੰਗ ਹਾਦਸੇ ਦੇ ਵਿੱਚ ਇੱਕ ਮਜ਼ਦੂਰ ਦੀ ਮੌਤ, ਮਲਬੇ ਹੇਠਾਂ ਦੱਬਣ ਦੇ ਕਾਰਨ ਗਈ ਜਾਨ। ਉਸਾਰੀ ਅਧੀਨ ਬਹੁ ਮੰਜ਼ਲਾ ਇਮਾਰਤ ਹੋਈ ਸੀ ਢਹਿ ਢੇਰੀ। ਆਉਣ ਵਾਲੇ ਦਿਨਾਂ 'ਚ ਬੰਦੀ ਸਿੱਖਾਂ ਨੂੰ ਮਿਲ ਸਕਦੀ ਹੈ ਰਿਹਾਈ, bjp ਆਗੂ fatehjang bajwa ਦਾ ਬਹੁਤ ਵੱਡਾ ਦਾਅਵਾ, ਕਿਹਾ ਕੇਂਦਰ ਸਰਕਾਰ ਨੇ ਇਸ ਤੇ ਕੰਮ ਕਰਨਾ ਕੀਤਾ ਸ਼ੁਰੂ। ਚੈਂਪੀਅਨ ਟਰਾਫੀ ਤੋਂ ਇੱਕ ਕਦਮ ਦੂਰ ਟੀਮ ਇੰਡੀਆ। ਅੱਜ ਟੀਮ ਇੰਡੀਆ ਤੇ ਨਿਊਜ਼ੀਲੈਂਡ ਦੇ ਵਿਚਾਲੇ ਮਹਾ ਮੁਕਾਬਲਾ, ਦੁਬਈ ਦੇ ਵਿੱਚ ਖੇਡਿਆ ਜਾਵੇਗਾ ਫਾਈਨਲ ਮੈਚ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 Punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ, ਜਿੱਥੇ ਕਿ sgpc ਦੀ ਅੰਤਰਿਮ ਕਮੇਟੀ ਦੇ ਵੱਲੋਂ ਪਿਛਲੇ ਦਿਨੀ ਵੱਡਾ ਫੈਸਲਾ ਲਿਆ ਗਿਆ, ਜਥੇਦਾਰਾਂ ਨੂੰ ਅਹੁਦੇ ਤੋਂ ਹਟਾਇਆ ਗਿਆ ਤੇ ਇਸ ਦੇ ਵਿਚਾਲੇ ਅਕਾਲੀ ਦਲ ਦੇ ਵਿੱਚ ਖਿੱਚੋਤਾਣ ਵੱਧਦੀ ਹੋਈ ਨਜ਼ਰ ਆ ਰਹੀ ਹੈ। ਮਜੀਠੀਆ ਦੇ ਇਤਰਾਜ਼ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਖਿੱਚੋਤਾਣ ਵੱਧ ਗਈ। ਅਕਾਲੀ ਦਲ ਦੇ ਕਈ ਲੀਡਰਾਂ ਨੇ bikram majithia ਦੇ ਨਾਲ ਸਹਿਮਤੀ ਜਤਾਈ ਹੈ। ਦੋ ਸਾਬਕਾ ਮੰਤਰੀ, ਇੱਕ ਕੋਰ ਕਮੇਟੀ ਮੈਂਬਰ, ਦੋ ਹਲਕਾ ਇੰਚਾਰਜਾਂ ਨੇ ਮਜੀਠੀਆ ਦੇ ਨਾਲ ਸਹਿਮਤੀ ਜਤਾਈ ਹੈ। ਸਰਬਜੋਤ ਸਿੰਘ ਸਾਬੀ ਨੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ। ਜਿਹੜੇ ਆਗੂ ਬਿਕਰਮ ਸਿੰਘ ਮਜੀਠੀਆ ਦੇ ਨਾਲ ਹੋਰਨਾਂ ਆਗੂਆਂ ਜਿਹੜੀ ਤਸਵੀਰ ਵੀ ਵਿਖਾ ਰਹੇ ਹਾਂ, ਜਿਹੜੀ ਕੱਲ ਚੰਡੀਗੜ੍ਹ ਦੇ ਵਿੱਚ ਇਹਨਾਂ ਦੇ ਵੱਲੋਂ ਆਪਣੇ ਪੱਧਰ ਤੇ meeting ਕੀਤੀ ਜਾਂਦੀ, ਉਸ ਤੋਂ ਬਾਅਦ ਚ ਇੱਕ ਸਾਂਝਾ ਬਿਆਨ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ। ਉਸ ਦੇ ਵਿੱਚ ਉਸ ਪ੍ਰੈਸ ਨੋਟ ਦੇ ਵਿੱਚ ਉਸ ਬਿਆਨ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਨਾਮ bikram ਸਿੰਘ ਮਜੀਠੀਆ ਦਾ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂਆਂ ਦੇ ਵਿੱਚੋਂ ਇੱਕ। ਇਸ ਤੋਂ ਇਲਾਵਾ ਸ਼ਰਨਜੀਤ ਸਿੰਘ ਢਿੱਲੋਂ, ਲਖਵੀਰ ਸਿੰਘ ਲੋਧੀ ਨੰਗਲ ਜਿਹੜੇ ਕਿ ਕੋਰ ਕਮੇਟੀ ਦੇ ਮੈਂਬਰ ਵੀ ਨੇ, ਜੋਧ ਸਿੰਘ ਸਮਰਾ ਹਲਕਾ ਇੰਚਾਰਜ ਅਜਨਾਲਾ, ਇਸ ਤੋਂ ਇਲਾਵਾ ਸਰਬਜੋਤ ਸਿੰਘ ਸਾਬੀ ਹਲਕਾ ਇੰਚਾਰਜ ਮੁਕੇਰੀਆਂ, ਰਮਨਦੀਪ ਸਿੰਘ ਸੰਧੂ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੇ ਸਿਮਰਨਜੀਤ ਸਿੰਘ ਢਿੱਲੋਂ ਜਿਹੜੇ ਕਿ ਯੂਥ ਆਗੂ ਨੇ। ਇਹ ਉਹ ਸਾਰੇ ਆਗੂ ਨੇ ਜਿਨ੍ਹਾਂ ਦੇ ਵੱਲੋਂ ਇੱਕ ਸਾਂਝਾ ਬਿਆਨ ਜਾਰੀ ਕੀਤਾ ਜਾਂਦਾ ਹੈ, ਪ੍ਰੈਸ ਨੋਟ ਜਾਰੀ ਕੀਤਾ ਜਾਂਦਾ ਹੈ। ਸਿੱਧੇ ਤੌਰ ਤੇ ਜੋ ਕਿ sgpc ਅੰਤਰਿਮ ਕਮੇਟੀ ਦੇ ਵੱਲੋਂ ਪਿਛਲੇ ਦਿਨੀ ਫੈਸਲਾ ਲਿਆ ਗਿਆ, ਦੋ ਸਿੰਘ ਸਾਹਿਬਾਨ ਨੂੰ ਜਿਹੜਾ ਕਿ ਉਹਨਾਂ ਦੇ ਅਹੁਦੇ ਤੋਂ ਹਟਾਇਆ ਗਿਆ, ਉਸ ਫੈਸਲੇ ਦਾ ਸਿੱਧੇ ਤੌਰ ਤੇ ਵਿਰੋਧ ਕੀਤਾ ਜਾਂਦਾ ਹੈ ਤੇ ਨਾਲ ਹੀ ਇਹ ਵੀ ਕਿਹਾ ਗਿਆ, ਏਕਤਾ ਦਾ ਵੀ ਸੁਨੇਹਾ ਦਿੱਤਾ ਗਿਆ, ਇਹ ਵੀ ਕਿਹਾ ਗਿਆ ਕਿ ਏਕਤਾ ਨੂੰ ਲੈ ਕੇ ਜਿਹੜੇ ਕਿ ਕਦਮ ਨਹੀਂ ਚੁੱਕੇ ਗਏ, ਉਸ ਤਰੀਕੇ ਦੀਆਂ ਕੋਸ਼ਿਸ਼ਾਂ ਨਹੀਂ ਕੀਤੀਆਂ ਗਈਆਂ। ਤਾਂ ਸਿੱਧੇ ਤੌਰ ਤੇ ਬਾਗੀ ਸੁਰ ਸਾਫ਼ ਤੌਰ ਤੇ ਬਿਕਰਮ ਸਿੰਘ ਮਜੀਠੀਆ ਦੇ ਤੇ ਬਾਕੀ ਆਗੂਆਂ ਦੇ ਜੋ ਕਿ ਨਜ਼ਰ ਆਏ ਨੇ। ਇੱਕ ਸਾਂਝਾ ਬਿਆਨ ਜਾਰੀ ਕੀਤਾ ਜਾਂਦਾ, ਇੱਕ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ, ਉਸ ਦੇ ਵਿੱਚ ਸਾਫ਼ ਤੌਰ ਤੇ sgpc ਅੰਤਰਿਮ ਕਮੇਟੀ ਦੇ ਵੱਲੋਂ ਜੋ ਫੈਸਲਾ ਲਿਆ ਗਿਆ ਉਸ ਗੱਲ ਦਾ ਜ਼ਿਕਰ ਕੀਤਾ ਗਿਆ। ਤੁਹਾਨੂੰ ਉਹ ਤਸਵੀਰ ਵੀ ਵਿਖਾ ਰਹੇ ਹਾਂ ਜਿਹੜੀ ਕਿ ਚੰਡੀਗੜ੍ਹ ਦੇ ਵਿੱਚ ਆਗੂਆਂ ਦੇ ਵੱਲੋਂ ਸਾਂਝੇ ਤੌਰ ਤੇ ਬੈਠਕ ਕੀਤੀ ਜਾਂਦੀ ਹੈ। ਉਹ ਸਾਰੇ ਆਗੂ ਜਿਹੜੇ ਕਿ ਇਸ meeting ਦਾ ਹਿੱਸਾ ਬਣੇ, ਉਸ ਦੇ ਵਿੱਚ bikram singh majithia, Sharanjit Singh Dhillon, Lakhbir Singh Lodhi Nangal, core committee member Shiromani Akali Dal ਦੇ ਨੇ ਜਿਹੜੇ, ਇਸ ਤੋਂ ਇਲਾਵਾ ਜੋਧ ਸਿੰਘ ਸਮਰਾ, ਸਰਬਜੋਤ ਸਿੰਘ ਸਾਬੀ, ਰਮਨਦੀਪ ਸਿੰਘ ਸੰਧੂ, ਸਿਮਰਜੀਤ ਸਿੰਘ ਢਿੱਲੋਂ ਯੂਥ ਆਗੂ ਨੇ। ਇਹ ਸਾਰੇ ਆਗੂ ਜੋ ਕਿ ਇਸ ਦੇ ਵਿੱਚ ਸ਼ਾਮਲ ਹੁੰਦੇ ਨੇ। ਤਾਂ ਸਿੱਧੇ ਤੌਰ ਤੇ sgpc ਅੰਤਰਿਮ ਕਮੇਟੀ ਦੇ ਵੱਲੋਂ ਜੋ ਇਹ ਫੈਸਲਾ ਲਿਆ ਗਿਆ ਉਸ ਫੈਸਲੇ ਦਾ ਵਿਰੋਧ ਕੀਤਾ ਜਾਂਦਾ ਹੈ, ਜੋ ਦੋ ਸਿੰਘ ਸਾਹਿਬਾਨ ਨੂੰ, ਜੋ ਦੋ ਜਥੇਦਾਰਾਂ ਨੂੰ ਅਹੁਦੇ ਤੋਂ ਹਟਾਇਆ ਗਿਆ। ਤਾਂ ਜਥੇਦਾਰਾਂ ਨੂੰ ਹਟਾਉਣ ਤੇ ਅਕਾਲੀ ਦਲ ਦੇ ਵਿੱਚ ਵੱਡਾ ਕਲੇਸ਼ ਹੋ ਗਿਆ। bikram majithia ਦੀ ਬਗਾਵਤ ਤੇ ਅਕਾਲੀ ਦਲ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ। ਮਜੀਠੀਆ ਨੇ ਸੁਖਬੀਰ ਸਿੰਘ ਬਾਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ balwinder singh bhunder ਦੇ ਨਾਮ ਤੇ ਦਰਅਸਲ ਇੱਕ ਬਿਆਨ ਜਾਰੀ ਕੀਤਾ ਜਾਂਦਾ, ਜਿਸ ਦੇ ਵਿੱਚ balwinder singh bhunder ਕਹਿ ਰਹੇ ਨੇ ਕਿ ਮਜੀਠੀਆ ਨੇ ਸੁਖਬੀਰ ਸਿੰਘ ਬਾਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਮਜੀਠੀਆ ਦੀ ਇਸ ਉਲੰਘਣਾ ਦਾ ਸੁਪਨੇ ਦੇ ਵਿੱਚ ਵੀ ਨਹੀਂ ਸੀ ਸੋਚਿਆ। ਮਜੀਠੀਆ ਦਾ ਫਰਜ਼ ਸੀ ਸੁਖਬੀਰ ਸਿੰਘ ਬਾਦਲ ਦਾ ਸਾਥ ਦੇਣਾ। ਔਖੇ ਸਮੇਂ ਸੁਖਬੀਰ ਬਾਦਲ ਨੇ ਮਜੀਠੀਆ ਦੀ ਪਿੱਠ ਪੂਰੀ ਹੈ। ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਤੇ ਮਜੀਠੀਆ ਨੇ ਸਵਾਲ ਚੁੱਕੇ ਨੇ। ਆਪਸੀ ਖਿੱਚੋਤਾਣ ਕਰਕੇ ਇਹ ਹਾਲਾਤ ਹੋਏ ਨੇ। ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕਿਹਾ ਗਿਆ ਕਿ ਆਪਸੀ ਖਿੱਚੋਤਾਣ ਕਰਕੇ ਇਹ ਹਾਲਾਤ ਬਣੇ ਨੇ। ਅੰਤਰਿਮ ਕਮੇਟੀ ਦੇ ਫੈਸਲੇ ਦੇ ਨਾਲ ਡੂੰਘੀ ਠੇਸ ਪਹੁੰਚੀ ਹੈ। akal takhat sahib ਦੀ ਮਰਿਆਦਾ ਨੂੰ ਕਾਇਮ ਰੱਖਣਾ ਸਾਡਾ ਫਰਜ਼ ਹੈ। ਤਖਤ ਸਾਹਿਬ ਦੀ ਮਾਣ ਮਰਿਆਦਾ ਇੱਕ ਵਿਅਕਤੀ ਵਿਸ਼ੇਸ਼ ਤੱਕ ਸੀਮਤ ਨਹੀਂ ਹੈ। ਇਹ ਵੀ ਬਿਆਨ, ਇਹ ਲਾਈਨ, ਇਹ ਸਤਰਾਂ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਨੇ। bikram singh majithia ਇਹ ਕਹਿ ਰਹੇ ਨੇ ਬਿਆਨ ਦੇ ਵਿੱਚ ਕਿ ਤਖਤ ਸਾਹਿਬ ਦੀ ਮਾਣ ਮਰਿਆਦਾ ਇੱਕ ਵਿਅਕਤੀ ਵਿਸ਼ੇਸ਼ ਤੱਕ ਸੀਮਤ ਨਹੀਂ ਹੈ। ਆਖਰਕਾਰ ਵੱਡਾ ਸਵਾਲ ਹੈ ਕਿ ਕਿਸ ਵਿਅਕਤੀ ਵਿਸ਼ੇਸ਼ ਦਾ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ ਹੈ। ਜਿਸ ਤਰੀਕੇ ਦੇ ਨਾਲ bikram singh majithia ਦੇ ਵੱਲੋਂ ਬਾਗੀ ਸੁਰ ਵਿਖਾਏ ਗਏ, ਸਿੱਧੇ ਤੌਰ ਤੇ sgpc ਅੰਤਰਿਮ ਕਮੇਟੀ ਦੇ ਫੈਸਲੇ ਤੇ ਸਵਾਲ ਚੁੱਕੇ ਗਏ। ਕਿਹਾ ਗਿਆ ਕਿ ਇਸ ਫੈਸਲੇ ਦੇ ਨਾਲ ਡੂੰਘੀ ਠੇਸ ਪਹੁੰਚੀ ਹੈ। ਤੇ ਉਸ ਤੋਂ ਬਾਅਦ ਚ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ balwinder singh bhunder ਦਾ ਇਹ ਬਿਆਨ ਸਾਹਮਣੇ ਆਉਂਦਾ। ਉਹਨਾਂ ਦਾ ਕਹਿਣਾ ਹੈ ਕਿ ਮਜੀਠੀਆ ਨੇ ਸੁਖਬੀਰ ਸਿੰਘ ਬਾਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਹਾਲਾਂਕਿ ਰਾਤ ਵੇਲੇ balwinder singh bhunder ਸਾਡੇ ਨਾਲ ਖੁਦ ਜੁੜਦੇ ਨੇ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਜੋ ਪਿੱਠ ਦੇ ਵਿੱਚ ਛੁਰਾ ਮਾਰਿਆ ਉਹਨਾਂ ਦਾ ਬਿਆਨ ਹੈ, ਪਰ ਉਹਨਾਂ ਦੇ ਨਾਮ ਤੇ ਇਹ ਬਿਆਨ ਬਕਾਇਦਾ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਾਰਟੀ ਦੇ ਵੱਲੋਂ ਜਾਰੀ ਕੀਤਾ ਜਾਂਦਾ ਹੈ। ਹਾਲਾਂਕਿ ਇਹਨਾਂ ਸ਼ਬਦਾਂ ਤੋਂ ਪਿੱਠ ਦੇ ਵਿੱਚ ਛੁਰਾ ਮਾਰਿਆ, ਇਹਨਾਂ ਸ਼ਬਦਾਂ ਤੋਂ balwinder singh bhunder ਖੁਦ news18 Punjab ਦੇ ਨਾਲ ਗੱਲਬਾਤ ਕਰਦੇ ਹੋਏ ਇਹਨਾਂ ਸ਼ਬਦਾਂ ਤੋਂ ਇਨਕਾਰ ਕਰਦੇ ਹੋਏ ਨਜ਼ਰ ਆਏ, ਪਰ ਪ੍ਰੈਸ ਨੋਟ ਦੇ ਵਿੱਚ ਸਾਫ਼ ਲਿਖਿਆ ਗਿਆ ਹੈ balwinder singh bhunder ਦੇ ਨਾਮ ਤੇ ਜੋ ਕਿ ਪ੍ਰੈਸ ਨੋਟ ਬਿਆਨ ਜਾਰੀ ਕੀਤਾ ਗਿਆ ਹੈ, ਉਸ ਦੇ ਵਿੱਚ ਸਿੱਧਾ ਲਿਖਿਆ ਗਿਆ ਕਿ bikram singh majithia ਨੇ ਸੁਖਬੀਰ ਬਾਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ। ਮਜੀਠੀਆ ਦੀ ਇਸ ਉਲੰਘਣਾ ਦਾ ਸੁਪਨੇ ਦੇ ਵਿੱਚ ਵੀ ਨਹੀਂ ਸੀ ਸੋਚਿਆ। ਮਜੀਠੀਆ ਦਾ ਫਰਜ਼ ਸੀ ਸੁਖਬੀਰ ਸਿੰਘ ਬਾਦਲ ਦਾ ਸਾਥ ਦੇਣਾ। ਔਖੇ ਸਮੇਂ ਸੁਖਬੀਰ ਬਾਦਲ ਨੇ ਮਜੀਠੀਆ ਦੀ ਪਿੱਠ ਪੂਰੀ ਹੈ। ਤਾਂ ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਤੇ ਜੋ bikram singh majithia ਸਵਾਲ ਚੁੱਕ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਆਪਸੀ ਖਿੱਚੋਤਾਣ ਕਰਕੇ ਇਹ ਹਾਲਾਤ ਹੋਏ ਨੇ। ਅੰਤਰਿਮ ਕਮੇਟੀ ਦੇ ਫੈਸਲੇ ਦੇ ਨਾਲ ਡੂੰਘੀ ਠੇਸ ਪਹੁੰਚੀ ਹੈ। akal takhat sahib ਦੀ ਮਰਿਆਦਾ ਨੂੰ ਕਾਇਮ ਰੱਖਣਾ ਸਾਡਾ ਫਰਜ਼ ਹੈ। ਤਖਤ ਸਾਹਿਬ ਦੀ ਮਾਣ ਮਰਿਆਦਾ ਇੱਕ ਵਿਅਕਤੀ ਵਿਸ਼ੇਸ਼ ਤੱਕ ਸੀਮਤ ਨਹੀਂ ਹੈ। ਇਹ ਵੀ ਵੱਡਾ ਬਿਆਨ bikram majithia ਦੇ ਵੱਲੋਂ ਦਿੱਤਾ ਗਿਆ।
ਤਾਂ ਇਸ ਗੱਲ ਦਾ ਸਵਾਗਤ ਕਰਦਾ ਵੀ ਉਹਨਾਂ ਨੇ ਸੱਚ ਕਹਿਣ ਦੀ ਹਿੰਮਤ ਕੀਤੀ ਹੈ ਤੇ ਇਹ ਜਿਹੜੀਆਂ ਪੂਰੇ ਪੰਥ ਦੀਆਂ ਭਾਵਨਾਵਾਂ ਨੇ ਵੀ ਤੁਸੀਂ ਜੋ ਮਰਜ਼ੀ ਹੋਰ ਕਰੀ ਜਾਓ, ਪਰ ਅਕਾਲ ਤਖਤ ਨੂੰ ਤੁਸੀਂ ਅਕਾਲ ਤਖਤ ਸਾਹਿਬ ਦੇ jathedar ਤੇ ਦੂਸਰੇ jathedar ਸਾਹਿਬਾਨ ਨੂੰ ਇਸ ਤਰੀਕੇ ਨਾਲ ਤੁਸੀਂ ਉਹਨਾਂ ਨਾਲ ਵਿਹਾਰ ਨਹੀਂ ਕਰ ਸਕਦੇ। ਉਹ ਕੋਈ ਤੁਹਾਡੇ ਮੁਲਾਜ਼ਮ ਨਹੀਂ, ਤੁਹਾਡੇ ਕੋਈ ਨੌਕਰ ਨਹੀਂ, ਉਹ ਉਹ ਸਭ ਤੋਂ ਉੱਚੀ ਪਦਵੀ ਹੈ ਸਿੱਖ ਕੌਮ ਦੀ ਤੇ ਬਿਨਾਂ ਕਾਰਨ ਤੋਂ ਤੁਸੀਂ ਇਸ ਤਰੀਕੇ ਨਾਲ ਉਹਨਾਂ ਨੂੰ ਲਾਹੁਣਾ, ਖਾਸ ਤੌਰ ਤੇ ਉਸ ਹਾਊਸ ਵੱਲੋਂ ਜਿਨ੍ਹਾਂ ਦੀ ਮਿਆਦ ਬੜਾ ਸਮਾਂ ਪੂਰ ਪਹਿਲਾਂ ਪੂਰੀ ਹੋ ਚੁੱਕੀ ਹੈ। ਅੱਜ ਚੌਦ੍ਹਵਾਂ ਸਾਲ ਚੱਲ ਰਿਹਾ, ਪੰਜ ਸਾਲ ਬਾਅਦ ਤਾਂ ਤੁਹਾਡਾ ਲੋਕਤੰਤਰ ਅਧਿਕਾਰ ਹੀ ਖਤਮ ਹੋ ਜਾਂਦਾ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਦੇ ਲਏ ਫੈਸਲੇ ਤੇ ਜਿਸ ਤਰ੍ਹਾਂ ਸਾਹਿਬ ਬਿਕਰਮਜੀਤ ਸਿੰਘ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਪ੍ਰਤੀਕਰਮ ਦਿੱਤਾ, ਮੈਂ ਸਮਝਦਾ ਕਿ ਇਹੀ ਦਰਦ, ਇਹੀ ਪੀੜਾ, ਇਹੀ ਚੀਸ ਹਰ ਪੰਥ ਹਿਤੈਸ਼ੀ ਦੀ ਆ। ਇਹੀ ਇਹੀ ਮੈਂ ਸਮਝਦਾ ਫਿਕਰ ਹਰ ਪੰਥ ਦਰਦੀ ਨੂੰ, ਪੰਜਾਬ ਹਿਤੈਸ਼ੀ ਨੂੰ ਔਰ ਪੰਜਾਬ ਤੇ ਪੰਥ ਦਾ ਭਲਾ ਚਾਹੁਣ ਵਾਲੇ ਹਰ ਵਿਅਕਤੀ ਨੂੰ ਇਹ ਅੱਜ ਮਹਿਸੂਸ ਹੋ ਰਿਹਾ। ਅੱਜ ਜੋ ਬਿਕਰਮਜੀਤ ਸਿੰਘ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਕੀਤਾ, ਇਹ ਕੁਦਰਤੀ ਤੌਰ ਤੇ ਜਿਹਦੀ ਪੰਥਕ ਸੋਚ ਹੋਏਗੀ, ਪੰਥਕ ਭਾਵਨਾ ਹੋਏਗੀ, ਉਹਦਾ ਦਰਦ ਉਛਲੇਗਾ ਹੀ ਉਛਲੇਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਦੇ ਲਏ ਫੈਸਲੇ ਤੇ ਜਿਸ ਤਰ੍ਹਾਂ ਸਾਹਿਬ ਬਿਕਰਮਜੀਤ ਸਿੰਘ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਪ੍ਰਤੀਕਰਮ ਦਿੱਤਾ, ਮੈਂ ਸਮਝਦਾ ਕਿ ਇਹੀ ਦਰਦ, ਇਹੀ ਪੀੜਾ, ਇਹੀ ਚੀਸ ਹਰ ਪੰਥ ਹਿਤੈਸ਼ੀ ਦੀ ਆ। ਇਹੀ ਇਹੀ ਮੈਂ ਸਮਝਦਾ ਫਿਕਰ ਹਰ ਪੰਥ ਦਰਦੀ ਨੂੰ, ਪੰਜਾਬ ਹਿਤੈਸ਼ੀ ਨੂੰ ਔਰ ਪੰਜਾਬ ਤੇ ਪੰਥ ਦਾ ਭਲਾ ਚਾਹੁਣ ਵਾਲੇ ਹਰ ਵਿਅਕਤੀ ਨੂੰ ਇਹ ਅੱਜ ਮਹਿਸੂਸ ਹੋ ਰਿਹਾ ਕਿ ਜੋ ਵਰਤਾਓ ਅੱਜ ਇੱਕ ਵਿਅਕਤੀ ਵੱਲੋਂ ਕਹਿ ਲਓ, ਇੱਕ ਧੜੇ ਵੱਲੋਂ ਕਹਿ ਲਓ, ਕੁਝ ਲੋਕਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਹੋ ਰਹੀ ਏਕਤਾ ਨੂੰ ਤਾਰਪੀਡੋ ਕਰਕੇ ਮਤਲਬ ਲੀਰੋ ਲੀਰ ਕਰਨ ਦਾ ਰਾਹ ਜਿਹੜਾ ਚੁਣਿਆ ਔਰ ਖਾਸ ਤੌਰ ਤੇ jathedar ਸਾਹਿਬਾਨਾਂ ਨੂੰ ਅਪਮਾਨਿਤ ਕਰਨ ਦਾ ਔਰ ਇਹ ਦੱਸਣ ਦਾ ਕਿ ਸਿੰਘ ਸਾਹਿਬਾਨ ਤੋਂ ਵੱਡੇ ਨੇ ਕੁਝ ਲੋਕ, ਸਿੰਘ ਸਾਹਿਬਾਨ ਤੋਂ ਵੱਡਾ ਹੈ ਇੱਕ ਧੜਾ, ਮਤਲਬ ਇਹ ਮੈਂ ਸਮਝਦਾ ਬੜੀ ਇੱਕ ਚਿੰਤਾ ਵਾਲੀ ਗੱਲ ਆ। ਔਰ ਉਸ ਚਿੰਤਾ ਦਾ ਇਜ਼ਹਾਰ ਅੱਜ ਜੋ ਬਿਕਰਮਜੀਤ ਸਿੰਘ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਕੀਤਾ, ਇਹ ਕੁਦਰਤੀ ਤੌਰ ਤੇ ਜਿਹਦੀ ਪੰਥਕ ਸੋਚ ਹੋਏਗੀ, ਪੰਥਕ ਭਾਵਨਾ ਹੋਏਗੀ, ਉਹਦਾ ਦਰਦ ਉਛਲੇਗਾ ਹੀ ਉਛਲੇਗਾ, ਜਿਸ ਤਰ੍ਹਾਂ ਅੱਜ ਮਜੀਠੀਆ ਸਾਹਿਬ ਦਾ ਉਛਲਿਆ। ਸੋ ਮੈਂ ਸਮਝਦਾ ਇਸੇ ਲਈ ਅੱਜ ਲੋੜ ਆ ਹਰ ਪੰਥ ਹਿਤੈਸ਼ੀ ਨੂੰ, ਪੰਥ ਦਰਦੀ ਨੂੰ, ਪੰਜਾਬ ਦਾ ਭਲਾ ਚਾਹੁਣ ਵਾਲੇ ਨੂੰ ਕਿ ਅੱਡ ਅੱਡ ਚੁੱਲ੍ਹੇ ਸਮੇਟ ਕੇ ਜੋ ਦੋ ਦਸੰਬਰ ਨੂੰ ਸਿੰਘ ਸਾਹਿਬਾਨ ਨੇ ਇਸ਼ਾਰਾ ਕੀਤਾ ਸੀ ਸਕੇ ਸਾਰਿਆਂ ਨੂੰ ਇੱਕ ਥਾਂ ਤੇ ਇਕੱਠਾ ਗਿਆ। ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂਸੱਤਾ ਔਰ ਪੰਥਕ ਸੰਸਥਾਵਾਂ ਦੀ ਆਜ਼ਾਦ ਹਸਤੀ ਬਣਾਉਣ ਲਈ ਉਹਨਾਂ ਦਾ ਸਨਮਾਨ, ਉਹਨਾਂ ਦਾ ਮਾਣ ਮਤਲਬ ਪੂਰੀ ਤਰ੍ਹਾਂ ਕਾਇਮ ਰੱਖਣ ਲਈ ਸਾਰੇ ਭਰਮ ਭੁਲੇਖੇ, ਸਾਰੇ ਮਤਭੇਦ ਭੁਲਾ ਕੇ ਇੱਕ ਜੁਟਤਾ ਦੇ ਨਾਲ ਇਕੱਠੇ ਹੋਈਏ, ਤਾਂ ਕਿ ਇਹ ਏਕਾ ਜਿਹੜਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂਸੱਤਾ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ sgpc ਦੇ ਹੋਰ ਸੰਸਥਾਵਾਂ ਨੂੰ ਆਜ਼ਾਦ ਕਰਾਉਣ ਦਾ, ਉਹ ਸਾਨੂੰ ਇੱਕ ਮਜ਼ਬੂਤ ਪੰਥਕ ਧਿਰ ਬਣਾਉਣ ਦੇ ਵਿੱਚ ਸਹਾਈ ਹੋਏਗਾ।
ਤਾਂ ਉਧਰ bikram majithia ਤੋਂ ਬਾਅਦ ਗੋਬਿੰਦ ਸਿੰਘ longowal ਵੀ ਬਾਗੀ ਹੋ ਗਏ ਨੇ। ਅੰਤਰਿਮ ਕਮੇਟੀ ਦੇ ਫੈਸਲੇ ਤੇ longowal ਦੇ ਵੱਲੋਂ ਸਵਾਲ ਚੁੱਕੇ ਗਏ ਨੇ। sgpc ਦੀ ਕਾਰਵਾਈ ਤੋਂ ਸਿੱਖ ਪੰਥ ਮਾਯੂਸ ਹੈ। ਜਥੇਦਾਰਾਂ ਬਾਰੇ ਫੈਸਲੇ ਨੇ sgpc ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਟਹਿਰੇ ਦੇ ਵਿੱਚ ਲਿਆਂਦਾ। ਇਸ ਘਟਨਾ ਦਾ ਮੇਰੇ ਮਨ ਤੇ ਗਹਿਰਾ ਅਸਰ ਹੈ। ਮੈਂ ਅੰਤਰਿਮ ਕਮੇਟੀ ਦੇ ਫੈਸਲੇ ਦੇ ਨਾਲ ਅਸਹਿਮਤ ਹਾਂ। ਗੋਬਿੰਦ ਸਿੰਘ longowal ਜਿਹੜੇ ਕਿ sgpc ਦੇ ਮੌਜੂਦਾ ਮੈਂਬਰ ਵੀ ਨੇ, ਤਾਂ sgpc ਦੇ ਸਾਬਕਾ ਪ੍ਰਧਾਨ ਵੀ ਨੇ, ਪ੍ਰਧਾਨ ਵਜੋਂ ਵੀ ਜੋ ਕਿ ਆਪਣੀ ਸੇਵਾ ਦੇ ਚੁੱਕੇ ਨੇ। ਤਾਂ ਇਸ ਦੇ ਵਿਚਾਲੇ ਸਿੱਧੇ ਤੌਰ ਤੇ ਗੋਬਿੰਦ ਸਿੰਘ longowal ਦੇ ਵੱਲੋਂ ਵੀ sgpc ਅੰਤਰਿਮ ਕਮੇਟੀ ਦੇ ਫੈਸਲੇ ਦਾ ਵਿਰੋਧ ਕੀਤਾ ਗਿਆ, ਉਸ ਤੇ ਸਵਾਲ ਚੁੱਕੇ ਗਏ। ਉਹਨਾਂ ਦਾ ਕਹਿਣਾ ਕਿ sgpc ਦੀ ਕਾਰਵਾਈ ਤੋਂ ਸਿੱਖ ਪੰਥ ਮਾਯੂਸ ਹੈ। ਜਥੇਦਾਰਾਂ ਬਾਰੇ ਫੈਸਲੇ ਨੇ sgpc ਤੇ ਅਕਾਲੀ ਦਲ ਨੂੰ ਕਟਹਿਰੇ ਦੇ ਵਿੱਚ ਲਿਆਂਦਾ। ਇਸ ਘਟਨਾ ਦਾ ਮੇਰੇ ਮਨ ਤੇ ਗਹਿਰਾ ਅਸਰ ਹੈ। ਮੈਂ ਅੰਤਰਿਮ ਕਮੇਟੀ ਦੇ ਫੈਸਲੇ ਦੇ ਨਾਲ ਅਸਹਿਮਤ ਹਾਂ। ਜੋ ਕਿ ਗੋਬਿੰਦ ਸਿੰਘ longowal ਦੇ ਵੱਲੋਂ ਇੱਕ ਲੈਟਰ, ਇੱਕ ਪੱਤਰ ਜਾਰੀ ਕੀਤਾ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਅਤੇ sgpc ਹਮੇਸ਼ਾ ਹੀ ਪੰਥਕ ਪਰੰਪਰਾਵਾਂ ਤੇ ਸਿਧਾਂਤਾਂ ਦੇ ਰਖਵਾਲੇ ਰਹੇ ਹਨ, ਪਰ ਮੌਜੂਦਾ ਸਮੇਂ ਦੋਹਾਂ ਸਿੱਖ ਸੰਸਥਾਵਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਕਾਰਵਾਈਆਂ ਤੋਂ ਪੰਥ ਮਾਯੂਸ ਹੈ। ਬੀਤੇ ਦਿਨੀ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਦੇ ਵੱਲੋਂ jathedar ਸਾਹਿਬਾਨਾਂ ਬਾਰੇ ਲਏ ਗਏ ਫੈਸਲਿਆਂ ਨੇ ਅਕਾਲੀ ਦਲ ਅਤੇ ਸ਼੍ਰੋਮਣੀ ਕਮੇਟੀ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਹੈ। ਕਿਉਂਕਿ ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਸੇਵਾ ਨਿਭਾ ਚੁੱਕਾ ਹਾਂ, ਇਸ ਲਈ ਇਸ ਘਟਨਾਕ੍ਰਮ ਦਾ ਮੇਰੇ ਮਨ ਉੱਪਰ ਡੂੰਘਾ ਅਸਰ ਹੈ। ਮੈਂ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਦੇ ਸਿੰਘ ਸਾਹਿਬਾਨਾਂ ਬਾਰੇ ਲਏ ਫੈਸਲੇ ਦੇ ਨਾਲ ਅਸਹਿਮਤੀ ਪ੍ਰਗਟ ਕਰਦਾ ਹਾਂ। ਮੈਂ ਪੰਥ ਦੀ ਚੜ੍ਹਦੀ ਕਲਾ ਦੇ ਲਈ ਹਮੇਸ਼ਾ ਆਪਣਾ ਰਿਣ ਮਾਤਰ ਯੋਗਦਾਨ ਦੇਣ ਦੇ ਲਈ ਵਚਨਬੱਧ ਹਾਂ ਤੇ ਰਹਾਂਗਾ। ਤਾਂ ਗੋਬਿੰਦ ਸਿੰਘ longowal ਜਿਹੜੇ ਕਿ sgpc ਦੇ ਸਾਬਕਾ ਪ੍ਰਧਾਨ ਨੇ, ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਵੀ sgpc ਅੰਤਰਿਮ ਕਮੇਟੀ ਦੇ ਫੈਸਲੇ ਤੇ ਸਵਾਲ ਚੁੱਕ ਦਿੱਤੇ ਗਏ ਨੇ। ਦਰਅਸਲ ਪਰਸੋਂ ਜੋ ਕਿ sgpc ਅੰਤਰਿਮ ਕਮੇਟੀ ਦੇ ਵੱਲੋਂ ਫੈਸਲਾ ਲਿਆ ਜਾਂਦਾ ਹੈ, giani raghbir singh ਜਿਨ੍ਹਾਂ ਨੂੰ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ jathedar ਦੇ ਅਹੁਦੇ ਤੋਂ ਹਟਾ ਦਿੱਤਾ ਗਿਆ, ਗਿਆਨੀ ਸੁਲਤਾਨ ਸਿੰਘ ਜਿਨ੍ਹਾਂ ਨੂੰ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ, ਇਸ ਤੋਂ ਪਹਿਲਾਂ giani harpreet singh ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਅਹੁਦੇ ਤੋਂ ਹਟਾਇਆ ਗਿਆ। ਯਾਨੀ ਕਿ ਛੱਬੀ ਦਿਨਾਂ ਦੇ ਵਿੱਚ ਤਿੰਨ ਜਥੇਦਾਰਾਂ ਨੂੰ ਉਹਨਾਂ ਦੇ ਅਹੁਦੇ ਤੋਂ ਫਾਰਗ ਕੀਤਾ ਗਿਆ ਤੇ ਇਸ ਫੈਸਲੇ ਦਾ ਸਿੱਧੇ ਤੌਰ ਤੇ ਹੁਣ ਵਿਰੋਧ ਵੀ ਵੱਡੇ ਪੱਧਰ ਤੇ ਹੋਣਾ ਸ਼ੁਰੂ ਹੋ ਗਿਆ।
ਰੁਖ ਕਰਨ ਲੁਧਿਆਣਾ ਦੇ ਨਾਲ ਜੁੜੀ ਅਗਲੀ ਵੱਡੀ ਖਬਰ ਹੈ, ਜਿੱਥੇ ਕਿ ਬਿਲਡਿੰਗ ਹਾਦਸੇ ਦੇ ਵਿੱਚ ਇੱਕ ਦੀ ਮੌਤ ਹੋਈ ਹੈ। ਮਲਬੇ ਹੇਠਾਂ ਦੱਬਣ ਦੇ ਕਾਰਨ ਮਜ਼ਦੂਰ ਦੀ ਜਾਨ ਗਈ ਹੈ। ਐਨਡੀਆਰਐਫ ਤੇ ਸਥਾਨਕ ਪ੍ਰਸ਼ਾਸਨ ਦੀ ਰਾਹਤ ਕਾਰਜ ਲਗਾਤਾਰ ਜਾਰੀ ਹੈ। ਕਈ ਹੋਰ ਮਜ਼ਦੂਰਾਂ ਦੇ ਦੱਬੇ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ। ਹੁਣ ਤੱਕ ਸੱਤ ਮਜ਼ਦੂਰਾਂ ਨੂੰ ਬਾਹਰ ਕੱਢਿਆ ਗਿਆ। ਲੁਧਿਆਣਾ ਦੇ ਫੋਕਲ ਪੁਆਇੰਟ ਇਲਾਕੇ ਦੇ ਵਿੱਚ ਦਰਅਸਲ ਇਹ ਹਾਦਸਾ ਵਾਪਰਿਆ ਸੀ। ਉਸਾਰੀ ਦੇ ਅਧੀਨ ਬਹੁ ਮੰਜ਼ਲਾ ਇਮਾਰਤ ਢਹਿ ਢੇਰੀ ਹੋ ਗਈ ਸੀ। ਮੁੱਖ ਮੰਤਰੀ ਮਾਨ ਨੇ ਹਾਦਸੇ ਤੇ ਦੁੱਖ ਜਤਾਇਆ। ਇਮਾਰਤ ਦੇ ਵਿੱਚ ਚੱਲ ਰਿਹਾ ਸੀ ਮੁਰੰਮਤ ਦਾ ਕੰਮ। ਕਰਮਚਾਰੀਆਂ ਦੇ ਤੰਦਰੁਸਤ ਹੋਣ ਦੀ ਕਾਮਨਾ ਕੀਤੀ ਹੈ। ਹਾਦਸੇ ਦੇ ਕਾਰਨਾਂ ਬਾਰੇ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਦੇਰ ਰਾਤ ਰਾਜਾ ਵੜਿੰਗ ਵੀ ਹਾਦਸੇ ਵਾਲੀ ਥਾਂ ਤੇ ਪਹੁੰਚੇ। ਤਾਂ ਲੁਧਿਆਣਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਇਹ ਬਿਲਡਿੰਗ ਹਾਦਸਾ ਵਾਪਰਦਾ ਹੈ, ਜਿੱਥੇ ਹਾਦਸੇ ਦੇ ਵਿੱਚ ਇੱਕ ਮੌਤ ਹੋਈ ਹੈ। ਮਲਬੇ ਹੇਠਾਂ ਦੱਬਣ ਦੇ ਕਾਰਨ ਮਜ਼ਦੂਰ ਦੀ ਜੋ ਕਿ ਜਾਨ ਚਲੀ ਗਈ। ਐਨਡੀਆਰਐਫ ਤੇ ਸਥਾਨਕ ਪ੍ਰਸ਼ਾਸਨ ਦੇ ਵੱਲੋਂ ਰਾਹਤ ਕਾਰਜ ਲਗਾਤਾਰ ਜਾਰੀ ਹੈ। ਕਈ ਹੋਰ ਮਜ਼ਦੂਰਾਂ ਦੇ ਦੱਬੇ ਹੋਣ ਦਾ ਵੀ ਖਦਸ਼ਾ ਜਤਾਇਆ ਜਾ ਰਿਹਾ ਤੇ ਹੁਣ ਤੱਕ ਸੱਤ ਮਜ਼ਦੂਰਾਂ ਨੂੰ ਜੋ ਕਿ ਮਲਬੇ ਦੇ ਵਿੱਚੋਂ ਬਾਹਰ ਕੱਢਿਆ ਗਿਆ। ਲੁਧਿਆਣਾ ਦੇ ਫੋਕਲ ਪੁਆਇੰਟ ਇਲਾਕੇ ਦੇ ਵਿੱਚ ਇਹ ਪੂਰਾ ਹਾਦਸਾ ਵਾਪਰਦਾ ਹੈ, ਜਿੱਥੇ ਕਿ ਉਸਾਰੀ ਦੇ ਅਧੀਨ ਬਹੁ ਮੰਜ਼ਲਾ ਇਮਾਰਤ ਢਹਿ ਢੇਰੀ ਹੋ ਜਾਂਦੀ ਹੈ ਤੇ ਇਸ ਹਾਦਸੇ ਨੂੰ ਲੈ ਕੇ ਮੁੱਖ ਮੰਤਰੀ ਮਾਨ ਦੇ ਵੱਲੋਂ ਵੀ ਦੁੱਖ ਜਤਾਇਆ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰੋਹਿਤ ਗੌੜ ਜੁੜ ਜੁੜ ਚੁੱਕੇ ਨੇ। ਰੋਹਿਤ, ਕਦੋਂ ਕਿਸ ਵੇਲੇ ਇਹ ਪੂਰਾ ਹਾਦਸਾ ਵਾਪਰਦਾ, ਹੁਣ ਤੱਕ ਦੀ ਤਾਜ਼ਾ ਅਪਡੇਟ ਕੀ ਹੈ? ਕਿੰਨੀਆਂ ਮੌਤਾਂ ਹੋਈਆਂ ਨੇ, ਕਿੰਨੇ ਲੋਕਾਂ ਨੂੰ ਬਚਾਇਆ ਗਿਆ ਤੇ ਕਿੰਨੇ ਲੋਕਾਂ ਦੇ ਦੱਬੇ ਹੋਣ ਦਾ ਖਦਸ਼ਾ ਹੈ?
ਜੀ ਬਿਲਕੁਲ ਪਰਮਿੰਦਰ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਕੱਲ ਸ਼ਾਮ ਨੂੰ ਲਗਭਗ ਸਾਢੇ ਸਾਢੇ ਸੱਤ ਵਜੇ ਦੇ ਆਸ-ਪਾਸ ਇਹ ਹਾਦਸਾ ਵਾਪਰਿਆ ਵਾ। ਉਸ ਵੇਲੇ ਹਾਦਸਾ ਵਾਪਰਿਆ ਵਾ ਜਿਸ ਵੇਲੇ ਇਸ ਪੰਜ ਮੰਜ਼ਲੀ ਜਿਹੜੀ ਡਾਈਂਗ ਯੂਨਿਟ ਹੈਗਾ ਵਾ, ਇਸ ਦੇ ਵਿੱਚ ਇੱਕ ਕੰਮ ਚੱਲ ਰਿਹਾ ਸੀਗਾ ਕਿ ਇਸ ਮੁਰੰਮਤ ਚੱਲ ਰਹੀ ਸੀ ਇਸ ਦੀ ਬਿਲਡਿੰਗ ਦੀ, ਔਰ ਇਸ ਦੇ ਨੀਚੇ ਸਪੋਰਟਾਂ ਲਗਾਈਆਂ ਗਈਆਂ ਸੀਗੀਆਂ ਤੇ ਉਸ ਸਪੋਰਟਾਂ ਦੇ ਵਿੱਚੋਂ ਇੱਕ ਸਪੋਰਟ ਜਦੋਂ ਖਿਸਕਦੀ ਹੈ ਤਾਂ ਉਸ ਤੋਂ ਬਾਅਦ ਜਰਜਰ ਹਾਲਤ 'ਚ ਖੜੀ ਇਹ ਬਿਲਡਿੰਗ ਢਹਿ ਢੇਰੀ ਹੋ ਜਾਂਦੀ ਹੈ। ਔਰ ਇਸ ਦੇ ਅੰਦਰ ਜਿਸਲੇ ਇਹ ਢਹਿ ਢੇਰੀ ਹੁੰਦੀ ਹੈ, ਉਸ ਵੇਲੇ ਕਿਹਾ ਜਾ ਰਿਹਾ ਹੈ ਕਿ ਉਸ ਵੇਲੇ ਇਸ ਬਿਲਡਿੰਗ ਦੇ ਵਿੱਚ ਤੀਹ ਤੋਂ ਪੈਂਤੀ ਲੋਕ ਮੌਜੂਦ ਸਨ ਜਿਨ੍ਹਾਂ ਦੇ ਉੱਤੇ ਇਹ ਬਿਲਡਿੰਗ ਡਿੱਗੀ ਹੈ। ਪਰ ਉਹਨਾਂ ਚੋਂ ਲਗਭਗ ਹੁਣ ਤਕਰੀਬਨ ਤਕਰੀਬਨ ਜਿਹੜੇ ਕਹੇ ਜਾ ਰਹੇ ਨੇ ਕਿ ਹੁਣ ਤੱਕ ਜਿਹੜੇ ਸੱਤ ਤੋਂ ਅੱਠ ਲੋਕ ਜਿਹੜੇ ਨੇ ਉਹ ਕੱਢੇ ਜਾ ਚੁੱਕੇ ਨੇ ਤੇ ਉਸ ਤੋਂ ਇਲਾਵਾ ਇੱਕ ਦੀ ਜਿਹੜੀ ਮੌਤ ਦੀ ਪੁਸ਼ਟੀ ਅਧਿਕਾਰਿਕ ਤੌਰ ਦੇ ਉੱਤੇ ਕਰ ਦਿੱਤੀ ਗਈ ਹੈ। ਔਰ ਜਿਹੜੇ ਬਾਕੀ ਦੇ ਲੋਕ ਜਿਹੜੇ ਨੇ ਉਹਨਾਂ ਚੋਂ ਕਾਫੀ ਲੋਕਾਂ ਨੂੰ ਜਿਹੜੇ ਅਧਿਕਾਰਿਕ ਪ੍ਰਸ਼ਾਸਨਿਕ ਅਧਿਕਾਰੀ ਹੈਗੇ ਨੇ ਉਹਨਾਂ ਪੱਖੋਂ ਕਿਹਾ ਜਾ ਰਿਹਾ ਕਿ ਅਸੀਂ ਕੱਢ ਲਿੱਤਾ ਗਿਆ ਵਾ, ਪਰ ਮੌਕੇ ਦੇ ਉੱਤੇ ਅਸੀਂ ਕਿ ਜਿਹੜੇ ਜਿਹੜੇ ਅਸੀਂ ਖੁਦ ਆਪਣੀ ਅੱਖੀ ਦੇਖੇ ਨੇ ਉਹਨਾਂ ਚੋਂ ਸੱਤ ਤੋਂ ਅੱਠ ਲੋਕ ਨਿਕਾਲੇ ਗਏ, ਕਿਉਂਕਿ ਜਿਹੜੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਸੀ ਉਹ ਸਭ ਤੋਂ ਪਹਿਲਾਂ ਉੱਥੇ ਪਹੁੰਚਦੇ ਨੇ। ਉਹਨਾਂ ਪੱਖੋਂ ਪੈਂਦੇ ਸੱਟੇ ਚਾਰ ਤੋਂ ਪੰਜ ਲੋਕ ਉਹਨਾਂ ਪੱਖੋਂ ਕੱਢੇ ਜਾਂਦੇ ਨੇ। ਉਸ ਤੋਂ ਬਾਅਦ ਐਨਡੀਆਰਐਫ ਦੀ ਟੀਮ ਉੱਥੇ ਮੌਕੇ ਤੇ ਪਹੁੰਚਦੀ ਹੈ, ਉਹਨਾਂ ਪੱਖੋਂ ਲੋਕਾਂ ਨੂੰ ਕੱਢਿਆ ਜਾਂਦਾ ਵਾ ਤੇ ਉਹਨਾਂ ਚੋਂ ਇੱਕ ਦੀ ਜਿਹੜੀ ਹੈ ਜਿਹੜੀ ਡੈੱਡ ਬੋਡੀ ਨਿਕਾਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਜ਼ਖਮੀ ਹਾਲਤ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਨਿੱਜੀ ਹਸਪੀਟਲ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ, ਇਲਾਜ ਚੱਲਦਾ ਪਿਆ ਹੈ। ਮੌਕੇ ਦੇ ਉੱਤੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਜਿੱਥੇ ਮੌਜੂਦ ਸਨ, ਉੱਥੇ ਹੀ ਪੰਜਾਬ ਸਰਕਾਰ ਦੇ ਨੁਮਾਇੰਦੇ ਜਿਹੜੇ ਹੈਗੇ ਨੇ ਹਰਦੀਪ ਸਿੰਘ ਮੁੰਡੀਆਂ, ਜਿਹੜੇ ਕੈਬਨਿਟ ਮੰਤਰੀ ਹੈਗੇ ਨੇ, ਉਹ ਮੌਕੇ ਉੱਤੇ ਦੇਰ ਰਾਤ ਤੱਕ ਖੜੇ ਰਹੇ ਨੇ। ਉਹਨਾਂ ਦੀ ਨਿਗਰਾਨੀ ਹੇਠ ਹੀ ਸਾਰਾ ਰਾਹਤ ਕਾਰਜ ਚੱਲਦਾ ਰਿਹਾ ਹੈ ਔਰ ਹਲੇ ਵੀ ਰਾਹਤ ਕਾਰਜ ਲਗਾਤਾਰ ਜਾਰੀ ਹੈਗਾ ਔਰ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਸ ਮਲਬੇ ਹੇਠ ਹਜੇ ਹੋਰ ਵੀ ਲੋਕ ਨਿਕਾਲੇ ਜਾ ਸਕਦੇ ਨੇ।
ਜੀ।
ਜੀ
ਰੋਹਿਤ, ਜਿਹੜੇ ਮਜ਼ਦੂਰਾਂ ਨੂੰ ਤੁਸੀਂ ਦੱਸ ਰਹੇ ਹੋ ਕਿ ਬਾਹਰ ਕੱਢਿਆ ਗਿਆ, ਜਿਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੱਸੀ ਜਾ ਰਹੀ ਹੈ? ਉਹਨਾਂ ਦੇ ਵਿੱਚੋਂ ਕੋਈ ਜ਼ਿਆਦਾ ਗੰਭੀਰਤਾ ਨਹੀਂ ਹੈ?
ਪਰਮਿੰਦਰ, ਜਿਹੜੇ ਜ਼ਖਮੀ ਹਾਲਤ ਦੇ ਵਿੱਚ ਲੋਕ ਕੱਢੇ ਗਏ ਨੇ, ਉਹਨਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਉਹਨਾਂ ਚੋਂ ਇੱਕ ਸ਼ਖਸ ਦੀ ਤਾਂ ਲੱਤਾਂ ਹੀ ਜਿਹੜੀਆਂ ਨੇ ਡੈਮੇਜ ਹੋ ਚੁੱਕੀਆਂ ਨੇ ਤੇ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਹਾਦਸਾ ਵਾਪਰਿਆ ਹੋਊਗਾ, ਕਿਉਂਕਿ ਪੰਜ ਮੰਜ਼ਲੀ ਇਹ ਇਮਾਰਤ ਸੀਗੀ ਔਰ ਜਰਜਰ ਹਾਲਤ ਦੇ ਵਿੱਚ ਸੀਗੀ। ਲਗਭਗ ਪੱਚੀ ਸਾਲ ਪੁਰਾਣੀ ਇਹ ਇਮਾਰਤ ਸੀਗੀ ਔਰ ਇਸ ਇਮਾਰਤ ਦੇ ਵਿੱਚ ਜਿਹੜੇ ਹੈ ਇੱਕ ਵੱਡਾ ਯੂਨਿਟ ਲੱਗਿਆ ਸੀ ਡਾਈਂਗ ਦਾ ਔਰ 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 ਆਸ-ਪਾਸ ਦੇ ਲੋਕਾਂ ਨਾਲ ਅਸੀਂ ਜਦੋਂ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਇਸ ਇਸ ਯੂਨਿਟ ਦੇ ਵਿੱਚ ਕਾਫੀ ਨਿਯਮਾਂ ਦੀ ਧੱਜੀਆਂ ਉਡਾਈਆਂ ਗਈਆਂ ਨੇ। ਜਿਹੜੇ ਵੱਡੇ ਵੱਡੇ ਬੋਇਲਰ ਹੁੰਦੇ ਨੇ, ਉਹਨਾਂ ਨੂੰ ਛੱਤ ਛੱਤ ਦੇ ਉੱਤੇ ਲਗਾਇਆ ਗਿਆ ਸੀਗਾ ਔਰ ਉਹ ਬੋਇਲਰ ਇੰਨੇ ਕੁ ਭਾਰੀ ਹੁੰਦੇ ਨੇ, ਇੰਨੇ ਕੁ ਹੈਵੀ ਹੁੰਦੇ ਨੇ, ਕਿਉਂਕਿ ਜਿਸ ਵੇਲੇ ਉਹਨਾਂ 'ਚ ਪਾਣੀ ਭਰਿਆ ਜਾਂਦਾ, ਉਹਨਾਂ 'ਚ ਅੱਗ ਅੱਗ ਨੀਚੇ ਬਾਲ ਕੇ ਉਸ ਦੇ ਅੰਦਰ ਸਟੀਮ ਇਕੱਠੀ ਕੀਤੀ ਜਾਂਦੀ ਹੈ ਤਾਂ ਉਸ ਦਾ ਭਾਰ ਆਪਣੇ ਨਾਲੋਂ ਚਾਰ ਗੁਣਾ ਹੋਰ ਵੱਧ ਜਾਂਦਾ ਵਾ, ਤਾਂ ਉਸ ਦੀ ਉਸ ਦਾ ਭਾਰ ਪੂਰਾ ਦਾ ਪੂਰਾ ਉਸ ਛੱਤ ਦੇ ਉੱਤੇ ਪੈ ਰਿਹਾ ਸੀਗਾ ਤੇ ਉਸ ਛੱਤ ਦੇ ਨਾਲ ਨੀਚੇ ਜਦੋਂ ਜਦੋਂ ਉਸ ਦੀ ਪਿੱਲਰ ਜਿਹੜੇ ਕਮਜ਼ੋਰ ਹੁੰਦੇ ਨਜ਼ਰ ਆਏ ਉਸ ਉਸ ਮਾਲਕ ਨੂੰ, ਉਸ ਫੈਕਟਰੀ ਮਾਲਕ ਨੂੰ, ਜਿਹੜਾ ਯੂਨਿਟ ਹੈਗਾ ਵਾ, ਤਾਂ ਉਸ ਤੋਂ ਬਾਅਦ ਉਸਨੇ ਇਸ ਦੀ ਮੁਰੰਮਤ ਕਰਾਣੀ ਸ਼ੁਰੂ ਕੀਤੀ ਸੀ ਔਰ ਮੁਰੰਮਤ ਪਿਛਲੇ ਦੋ ਤੋਂ ਤਿੰਨ ਦਿਨਾਂ ਤੋਂ ਲਗਾਤਾਰ ਜਾਰੀ ਸੀਗੀ ਔਰ ਇਹ ਹਾਦਸਾ ਕਿਸੇ ਵੇਲੇ ਵੀ ਵਾਪਰ ਸਕਦਾ ਸੀ। ਇਹ ਇਸ ਦਾ ਖਦਸ਼ਾ ਖੁਦ ਫੈਕਟਰੀ ਮਾਲਕ ਨੂੰ ਵੀ ਸੀਗਾ ਔਰ ਉਸ ਦੇ ਨਾਲ ਨਾਲ ਜਿਹੜੇ ਹੋਰ ਜਿਹੜੇ ਕੰਮ ਕਰ ਰਹੇ ਸੀ ਵਰਕਰ, ਉਹਨਾਂ ਨੂੰ ਵੀ ਸੀਗਾ, ਪਰ ਉਹ ਆਪਣੀ ਜਾਨ ਹਥੇਲੀ ਤੇ ਰੱਖ ਕੇ ਇਸ ਦੇ ਨੀਚੇ ਕੰਮ ਕਰ ਰਹੇ ਸਨ।
ਠੀਕ ਹੈ ਜੀ।
ਜੀ।
ਆ ਠੀਕ ਹੈ ਰੋਹਿਤ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਲੁਧਿਆਣਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਬਿਲਡਿੰਗ ਹਾਦਸੇ ਦੇ ਵਿੱਚ ਇੱਕ ਮੌਤ ਹੋਈ ਹੈ। ਮਲਬੇ ਹੇਠਾਂ ਦੱਬਣ ਦੇ ਕਾਰਨ ਮਜ਼ਦੂਰ ਦੀ ਜੋ ਕਿ ਜਾਨ ਗਈ ਹੈ। ਆ ਤਾਂ ਹੁਣ ਤੱਕ ਸੱਤ ਮਜ਼ਦੂਰਾਂ ਨੂੰ ਜੋ ਕਿ ਬਾਹਰ ਕੱਢਿਆ ਗਿਆ, ਜਿਹਨਾਂ ਨੂੰ ਕਿ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਫੋਕਲ ਪੁਆਇੰਟ ਅੱਠ ਦੇ ਵਿੱਚ ਜਿਹੜਾ ਹੈਗਾ, ਅੱਜ ਸ਼ਾਮ ਨੂੰ ਜਿਹੜਾ ਹੈਗਾ ਇੱਕ ਇਨਫੋਰਮੇਸ਼ਨ ਸਾਡੇ ਕੋਲ ਆਈ ਕਿ ਕੋਲੀ ਡਾਈਂਗ ਯੂਨਿਟ ਜਿਹੜੀ ਹੈ, ਉੱਥੇ ਫੈਕਟਰੀ ਕੋਲੈਪਸ ਕਰ ਗਈ, ਕਿ ਉਹ ਲੈਂਟਰ ਨੂੰ ਆਪਣਾ ਜਿਹੜਾ ਸੀਗਾ ਸਟਰੈਂਥਨ ਕਰ ਰਹੇ ਸੀਗੇ ਬਿਲਡਿੰਗ ਦੇ ਵਿੱਚ ਤੇ ਫਿਰ ਇੱਕਦਮ ਹੀ ਜਿਹੜਾ ਹੈਗਾ ਬਿਲਡਿੰਗ ਕੋਲੈਪਸ ਕਰ ਗਈ। ਜਿਹੜੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਸਾਨੂੰ ਓਨਰ ਤੇ ਸੁਪਰਵਾਈਜ਼ਰ ਦੇ ਨਾਲ ਇਨਫੋਰਮੇਸ਼ਨ ਦੇ ਨਾਲ ਗੱਲ ਕਰਕੇ ਜਿਹੜੀ ਇਨਫੋਰਮੇਸ਼ਨ ਮਿਲੀ ਹੈ, ਉਸ ਦੇ ਤਹਿਤ ਅੱਜ ਜਿਹੜੇ ਸੀਗੇ ਉਨੱਤੀ ਬੰਦੇ ਇੱਥੇ ਜਿਹੜੇ ਸੀ ਕੰਮ ਤੇ ਆਏ ਸੀਗੇ।
ਜਦੋਂ ਫੈਕਟਰੀ ਕੋਲੈਪਸ ਹੋਈ, ਜਿਹੜੇ ਸੀਗੇ ਸਾਡੇ ਡਿਪਾਰਟਮੈਂਟਸ ਨੇ ਕਾਫੀ ਬੰਦੇ ਇਵੈਕੂਏਟ ਕੀਤੇ ਤੇ ਐਜ਼ ਆਫ now ਜਿਹੜੇ ਹੈਗੇ ਛੇ ਬੰਦੇ ਟਰੈਪਡ ਹੈਗੇ ਅੰਦਰ। ਐਨ ਡੀ ਆਰ ਐਫ ਦੀ ਟੀਮ ਨਾਲ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਟਾਈ ਅਪ ਕਰ ਲਿਆ ਗਿਆ ਹੈ। ਇੱਕ ਟੀਮ ਇਸ ਵੇਲੇ ਮੌਕੇ ਤੇ ਕੰਮ ਕਰ ਰਹੀ ਹੈ, ਤੁਸੀਂ ਦੇਖ ਸਕਦੇ ਹੋ, ਤੇ ਇੱਕ ਟੀਮ ਜਿਹੜੀ ਹੈਗੀ ਥੋੜੀ ਹੀ ਦੇਰ ਦੇ ਵਿੱਚ ਹੋਰ ਇੱਥੇ ਪਹੁੰਚ ਰਹੀ ਹੈ। ਸਿਵਲ ਪ੍ਰਸ਼ਾਸਨ ਵੱਲੋਂ ਇਸ ਵੇਲੇ ਮੈਡੀਕਲ ਟੀਮਾਂ ਮੌਕੇ ਤੇ ਸਥਾਨਤ ਹੈਗੀਆਂ, ਫਾਇਰ ਬ੍ਰਿਗੇਡ ਦੀ ਟੀਮਾਂ, ਫਾਇਰ ਆਫੀਸਰਸ ਨੇ ਉਹ ਇੱਥੇ ਨੇ, ਡਿਪਟੀ ਡਾਇਰੈਕਟਰ ਫੈਕਟਰੀਜ਼ ਦੀ ਟੀਮਾਂ ਇੱਥੇ ਨੇ, ਡੀਸੀਪੀ ਸਾਹਿਬ ਮੌਕੇ ਤੇ ਆਪ ਇੱਥੇ ਨੇ ਤੇ ਨਾਲ ਹੀ ਜਿਹੜਾ ਹੈਗਾ ਡੀਆਈਸੀ ਡਿਪਾਰਟਮੈਂਟ ਤੇ ਹੋਰ ਸਾਰੇ ਮਹਿਕਮੇ ਇੱਥੇ ਇਸ ਵੇਲੇ ਪੂਰੇ ਆਪਣੇ ਜਿਹੜੀ ਵੀ ਡਿਊਟੀਆਂ ਹੈਗੀਆਂ ਉਹ ਕਰ ਰਹੇ ਹੈ। ਮੇਰੀ ਮੀਡੀਆ ਦੇ ਸਾਥੀਆਂ ਰਾਹੀਂ ਇਹ ਬੇਨਤੀ ਹੈ ਕਿ ਲੋਕੀ ਜਿਹੜੇ ਨੇ, ਅਸੀਂ ਜਿਹੜਾ ਏਰੀਆ ਕੱਟ ਆਫ ਕੀਤਾ ਹੈਗਾ ਉਹ ਏਰੀਏ ਦੇ ਵਿੱਚ ਨਾ ਵਾ ਨਾ ਇਸ ਵੇਲੇ ਐਂਟਰ ਹੋਈਏ। ਰੈਸਕਿਊ ਟੀਮਾਂ ਨੂੰ ਆਪਣਾ ਕੰਮ ਕਰਨ ਦੀ ਹੈ ਔਰ ਅਸੀਂ ਆਸ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਜਿਹੜੇ ਵੀ ਬੰਦੇ ਅੰਦਰ ਟਰੈਪਡ ਹੈ ਉਹਨਾਂ ਦੀ ਜਾਨ ਨੂੰ ਕੋਈ ਨੁਕਸਾਨ ਨਾ ਹੋਵੇ।
ਰੁਖ ਕਰਾਂਗੇ ਅਗਲੀ ਖਬਰ ਦਾ। ਦਿੱਲੀ ਕ੍ਰਾਈਮ ਬ੍ਰਾਂਚ ਪੁਲਿਸ ਨੇ ਜਾਲੀ ਪਾਸਪੋਰਟ ਬਣਾਉਣ ਵਾਲੇ ਸਿੰਡੀਕੇਟ ਦਾ ਪਰਦਾਫਾਸ਼ ਕਰਕੇ ਸੱਤ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਤੋਂ ਛੇ ਜਾਲੀ ਪਾਸਪੋਰਟ ਤੇ ਹੋਰ ਸਮਾਨ ਜ਼ਬਤ ਕੀਤਾ ਗਿਆ। ਪੁਲਿਸ ਗ੍ਰਿਫਤ ਵਿੱਚ ਨਜ਼ਰ ਆ ਰਹੇ ਮੁਲਜ਼ਮ ਜੋ ਚਿੱਟੇ ਕੱਪੜੇ ਦੇ ਵਿੱਚ ਮੂੰਹ ਢੱਕੀ ਖੜੇ ਨੇ, ਇਹਨਾਂ ਦੇ ਕਾਰਨਾਮਿਆਂ ਨੂੰ ਬੇਨਕਾਬ ਕਰਨ ਦੇ ਲਈ ਦਿੱਲੀ ਕ੍ਰਾਈਮ ਬ੍ਰਾਂਚ ਨੂੰ ਕਈ ਮਹੀਨੇ ਮਿਹਨਤ ਕਰਨੀ ਪਈ ਤੇ ਜਦੋਂ ਗਰੋਹ ਤੇ ਨਕੇਲ ਕੱਸੀ ਤਾਂ ਅਜਿਹੇ ਸਿੰਡੀਕੇਟ ਦਾ ਪਰਦਾਫਾਸ਼ ਹੋਇਆ, ਜਿਸ ਨੇ ਕਈ ਦੇਸ਼ ਵਿਰੋਧੀਆਂ ਨੂੰ ਨਕਲੀ ਪਾਸਪੋਰਟ ਦੀ ਮਦਦ ਦੇ ਨਾਲ ਵਿਦੇਸ਼ ਪਹੁੰਚਾ ਦਿੱਤਾ। ਨਾਮੀ ਗੈਂਗਸਟਰਾਂ ਤੇ ਸ਼ਰਾਰਤੀ ਅਨਸਰਾਂ ਦੇ ਜਾਲੀ ਪਾਸਪੋਰਟ ਬਣਾਉਣ ਵਾਲੇ ਸਿੰਡੀਕੇਟ ਦੇ ਸੱਤ ਮੈਂਬਰਾਂ ਨੂੰ ਦਿੱਲੀ ਕ੍ਰਾਈਮ ਬ੍ਰਾਂਚ ਨੇ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਇਹ ਗਰੋਹ ਜਾਲੀ ਦਸਤਾਵੇਜ਼ਾਂ ਦੇ ਆਧਾਰ ਤੇ ਪਾਸਪੋਰਟ ਤਿਆਰ ਕਰਦੇ ਸਨ, ਜਿਨ੍ਹਾਂ ਤੋਂ ਪੁਲਿਸ ਨੇ ਛੇ ਜਾਲੀ ਪਾਸਪੋਰਟ, ਦੋ ਸੀਪੀਯੂ, ਦੋ ਲੈਪਟਾਪ, ਬਾਰਾਂ ਫੋਨ ਤੇ ਹੋਰ ਸਮਾਨ ਰਿਕਵਰ ਕੀਤਾ ਹੈ। ਦੱਸ ਦਈਏ ਕਿ ਪੁਲਿਸ ਨੇ ਸਰਗਨਾ ਨਿਸ਼ਾਂਤ ਨੂੰ ਲਖਨਊ ਸਥਿਤ ਘਰ ਤੋਂ ਛਾਪੇਮਾਰੀ ਕਰਕੇ ਕਾਬੂ ਕੀਤਾ, ਜਿਸ ਤੋਂ ਬਾਅਦ ਸੂਫੀਆਨ, ਅਤੁਲ ਕੁਮਾਰ, ਓਸਮਾ ਜਫਰ, ਸੁਖਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਦੇ ਇਲਾਵਾ ਪੁਲਿਸ ਨੇ ਗੈਂਗਸਟਰ ਨੀਰਜ ਬਵਾਨੀਆਂ ਦੇ ਗੁਰਗੇ ਮੋਨੂ ਉਰਫ ਆਰੀਅਨ ਤੇ ਹਰਪਾਲ ਸਿੰਘ ਨੂੰ ਵੀ ਨਕਲੀ ਨਾਮ ਵਾਲੇ ਪਾਸਪੋਰਟ ਸਮੇਤ ਗ੍ਰਿਫਤਾਰ ਕੀਤਾ ਹੈ। ਦੱਸਦੇ ਕਿ ਸਰਗਨਾ ਨਿਸ਼ਾਂਤ ਸਕਸੈਨਾ ਪੇਸ਼ੇ ਤੋਂ ਵਕੀਲ ਹੈ, ਜੋ ਏਜੰਟਾਂ ਦੇ ਰਾਹੀਂ ਗਾਹਕ ਤੱਕ ਪਹੁੰਚਦਾ ਸੀ ਤੇ ਸੂਫੀਆਨ ਦੇ ਨਾਲ ਮਿਲ ਕੇ ਜਾਲੀ ਪਾਸਪੋਰਟ ਤਿਆਰ ਕਰ ਗੈਂਗਸਟਰ ਤੇ ਹੋਰ ਅਪਰਾਧਿਕ ਲੋਕਾਂ ਨੂੰ ਵਿਦੇਸ਼ ਭੇਜਦਾ ਸੀ। Bureau report, news eighteen Punjab. ਚੁਲਬੁਲੇ ਅੰਦਾਜ਼ ਦੇ ਲਈ ਜਾਣੀ ਜਾਂਦੀ ਗਾਇਕਾ ਤੇ ਅਦਾਕਾਰਾ ਸੁਨੰਦਾ ਸ਼ਰਮਾ ਨੇ ਭਾਵੁਕ ਪੋਸਟ ਸ਼ੇਅਰ ਕਰਕੇ ਆਪਣੇ ਨਾਲ ਧੋਖਾਧੜੀ ਹੋਣ ਦੀ ਗੱਲ ਕਹੀ ਹੈ ਤੇ ਅਜਿਹੇ ਧੋਖਾ ਧੋਖੇਬਾਜ਼ਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਮੁੱਖ ਮੰਤਰੀ ਮਾਨ ਨੂੰ ਅਪੀਲ ਵੀ ਕੀਤੀ ਹੈ।
ਗਾਇਕਾ ਤੇ ਅਦਾਕਾਰਾ ਸੁਨੰਦਾ ਸ਼ਰਮਾ ਇੰਡਸਟਰੀ 'ਚ ਧੋਖਾਧੜੀ ਦਾ ਸ਼ਿਕਾਰ ਹੋਏ ਨੇ। ਗਾਇਕਾ ਨੇ ਫੇਕ ਬਿਜ਼ਨਸ ਰਾਈਟਸ ਵਿਕਣ ਦਾ ਦਾਅਵਾ ਕਰ ਇੱਕ ਥਰਡ ਪਾਰਟੀ ਤੇ ਧੋਖਾਧੜੀ ਦੇ ਇਲਜ਼ਾਮ ਲਗਾਏ ਨੇ ਤੇ ਕੁਝ ਧੋਖੇਬਾਜ਼ਾਂ ਵੱਲੋਂ ਕੰਟਰੈਕਟ ਹੋਣ ਦਾ ਝੂਠ ਫੈਲਾਉਣ ਦੀ ਗੱਲ ਵੀ ਆਖੀ। ਗਾਇਕਾ ਮੁਤਾਬਿਕ ਥਰਡ ਪਾਰਟੀ ਨਾਲ ਉਸ ਦਾ ਕੋਈ ਲੈਣ ਦੇਣ ਨਹੀਂ ਹੈ, ਬਲਕਿ ਉਹ ਇੱਕ ਸੁਤੰਤਰ ਕਲਾਕਾਰ ਹੈ। ਗਾਇਕਾ ਸੁਨੰਦਾ ਸ਼ਰਮਾ ਨੇ ਸੋਸ਼ਲ ਮੀਡੀਆ ਤੇ ਭਾਵੁਕ ਪੋਸਟ ਲਿਖਿਆ, ਬਸ ਕਰੋ ਹੁਣ, ਜੋ ਕੁਝ ਮੇਰੇ ਨਾਲ ਕਰ ਰਹੇ ਹੋ, ਆਪਣੇ ਬੱਚਿਆਂ ਨੂੰ ਮੇਰੀ ਜਗ੍ਹਾ ਰੱਖ ਕੇ ਸੋਚੋ ਤੇ ਫਿਰ ਮਹਿਸੂਸ ਕਰੋ ਕਿ ਮੇਰੀ ਮਾਂ ਮੈਨੂੰ ਕਿਵੇਂ ਵੇਖਦੀ ਹੋਵੇਗੀ, ਰੋਜ਼ ਕਿੰਨੀ ਤਕਲੀਫ 'ਚ ਹੋਵੇਗੀ। ਸਾਲ ਹੋ ਗਏ ਇਕੱਲੀ ਨੂੰ ਸਭ ਕੁਝ ਸਾਂਭਦੀ ਨੂੰ, ਹਿੰਮਤ ਵੀ ਕਿਸੇ ਵੇਲੇ ਜਵਾਬ ਦੇ ਦਿੰਦੀ ਹੈ। ਮੈਂ ਆਪਣੇ ਪਿਓ ਦੇ ਜਾਣ ਦੇ ਗਮ 'ਚੋਂ ਹਾਲੇ ਤੱਕ ਬਾਹਰ ਨਹੀਂ ਆਈ ਕਿ ਤੁਸੀਂ ਮੈਨੂੰ ਨਵਾਂ ਰੋਗ ਲਗਾ ਦਿੱਤਾ। ਮੇਰੀ ਰੋਜ਼ੀ ਰੋਟੀ ਤੇ ਰੋਜ਼ ਲੱਤ ਮਾਰਦੇ ਹੋ, ਥੋੜਾ ਜਿਹਾ ਤਾਂ ਰਹਿਮ ਕਰੋ, ਘਰ ਤੱਕ ਨਹੀਂ ਹੈਗਾ ਮੇਰੇ ਕੋਲ, ਮੈਨੂੰ ਰੋਟੀ ਜੋਗੀ ਤਾਂ ਛੱਡ ਦਿਓ। ਗਾਇਕਾ ਨੇ ਮੁੱਖ ਮੰਤਰੀ Bhagwant mann ਨੂੰ ਟੈਗ ਕਰਦੇ ਅਪੀਲ ਕਰਦੇ ਲਿਖਿਆ, ਇਸ ਮਹਾਨ ਦੇਸ਼ ਤੇ ਇਸ ਮਹਾਨ ਸੂਬੇ ਪੰਜਾਬ ਦੇ ਇੱਕ ਮਾਣਮੱਤੇ ਨਾਗਰਿਕ ਹੋਣ ਦੇ ਨਾਤੇ ਮੈਂ ਸਿਰਫ ਮਾਨਯੋਗ ਮੁੱਖ ਮੰਤਰੀ ਤੋਂ ਇੱਕ ਨਾਗਰਿਕ ਵਜੋਂ ਮੇਰੇ ਅਧਿਕਾਰਾਂ ਦੀ ਰੱਖਿਆ ਦੀ ਉਮੀਦ ਕਰ ਰਹੀ ਹਾਂ, ਤਾਂ ਜੋ ਇੱਕ ਕਲਾਕਾਰ ਹੋਣ ਦੇ ਨਾਤੇ ਮੈਂ ਵੱਡੀ ਸਫਲਤਾ ਪ੍ਰਾਪਤ ਕਰ ਸਕਾਂ ਤੇ ਇਸ ਮਹਾਨ ਪੰਜਾਬ ਸੂਬੇ ਲਈ ਇੱਕ ਚੰਗਾ ਨਾਮ ਕਮਾ ਸਕਾਂ। ਕੁਝ ਲਾਲਚੀ ਅਤੇ ਨੀਚ ਲੋਕਾਂ ਨੂੰ, ਜਿਨ੍ਹਾਂ ਕੋਲ ਕੋਈ ਨੈਤਿਕਤਾ ਨਹੀਂ ਹੈ ਤੇ ਕਾਨੂੰਨ ਦਾ ਕੋਈ ਸਤਿਕਾਰ ਨਹੀਂ ਹੈ, ਨੂੰ ਸੂਬੇ ਦੇ ਇਸ ਦੇ ਲੋਕਾਂ ਦੀ ਤਰੱਕੀ ਦੇ ਰਾਹ ਨਾ ਆਉਣ ਦਿਓ। ਤੇ ਮੈਂ ਇੰਡਸਟਰੀ 'ਚ ਸਾਰਿਆਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਜੇਕਰ ਹੁਣ ਨਹੀਂ ਤਾਂ ਫਿਰ ਕਦੋਂ? ਦੱਸ ਦਈਏ ਕਿ ਗਾਇਕਾ ਸੁਨੰਦਾ ਸ਼ਰਮਾ ਨੇ ਫੈਨਸ ਨੂੰ ਅਪੀਲ ਕੀਤੀ ਹੈ ਕਿ
ਬੰਦੀ ਸਿੱਖਾਂ ਦੀ ਰਿਹਾਈ ਹੋ ਸਕਦੀ ਹੈ। ਫਤਿਹ ਜੰਗ ਸਿੰਘ ਬਾਜਵਾ ਭਾਜਪਾ ਦੇ ਸੀਨੀਅਰ ਆਗੂ ਨੇ, ਉਹਨਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ। ਕੇਂਦਰ ਸਰਕਾਰ ਨੇ ਇਸ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। fatehjang bajwa ਕਹਿੰਦੇ ਨੇ ਕਿ ਆਉਣ ਵਾਲੇ ਦਿਨਾਂ 'ਚ ਫੈਸਲਾ ਹੋ ਸਕਦਾ ਹੈ। bjp ਸਿੱਖਾਂ ਦੀ ਅਸਲ ਹਮਦਰਦ ਹੈ। bjp ਨੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਵਾਈਆਂ ਤੇ ਨਾਲ ਹੀ ਉਹਨਾਂ ਕਿਹਾ ਕਿ giani raghbir singh ਨੂੰ ਹਟਾਉਣਾ ਬੇਹੱਦ ਗਲਤ ਹੈ ਅਤੇ ਇਸ ਦੇ ਨਾਲ akali dal ਪਤਨ ਦੇ ਵੱਲ ਵਧ ਰਿਹਾ ਹੈ। ਫਤਿਹ ਜੰਗ ਸਿੰਘ ਬਾਜਵਾ ਦੇ ਵੱਲੋਂ ਵੱਡਾ ਬਿਆਨ ਖਾਸ ਕਰ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਦਿੱਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਹੋ ਸਕਦੀ ਹੈ। ਫਤਿਹ ਸਿੰਘ ਫਤਿਹ ਜੰਗ ਸਿੰਘ ਬਾਜਵਾ bjp ਦੇ ਵੱਡੇ ਆਗੂ ਨੇ, ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਕੇਂਦਰ ਸਰਕਾਰ ਇਸ ਤੇ ਕੰਮ ਕਰ ਰਹੀ ਹੈ, ਇਸ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਫੈਸਲਾ ਹੋ ਸਕਦਾ ਹੈ। ਉਹਨਾਂ ਇਹ ਵੀ ਕਿਹਾ ਕਿ bjp ਸਿੱਖਾਂ ਦੀ ਅਸਲ ਹਮਦਰਦ ਹੈ। bjp ਨੇ ਹੀ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਵਾਈਆਂ ਅਤੇ ਨਾਲ ਹੀ giani raghbir singh ਨੂੰ ਹਟਾਉਣ ਤੇ ਵੀ ਉਹਨਾਂ ਆਪਣੀ ਪ੍ਰਤੀਕਿਰਿਆ ਦਿੱਤੀ। ਉਹਨਾਂ ਕਿਹਾ ਕਿ giani raghbir singh ਨੂੰ ਹਟਾਉਣਾ ਬੇਹੱਦ ਗਲਤ ਹੈ ਅਤੇ ਇਸ ਦੇ ਨਾਲ akali dal ਪਤਨ ਦੇ ਵੱਲ ਵਧ ਰਿਹਾ ਹੈ।
ਫਤਿਹ ਜੰਗ ਸਿੰਘ ਬਾਜਵਾ ਦਾ ਵੱਡਾ ਦਾਅਵਾ।
akal takhat sahib giani raghbir singh ਹੋਰਾਂ ਨੂੰ ਸੇਵਾ ਮੁਕਤ ਕੀਤੇ ਜਾਣ ਤੋਂ ਬਾਅਦ ਸਿਆਸਤ ਲਗਾਤਾਰ ਗਰਮਾਈ ਹੋਈ ਹੈ। ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ, ਅਕਾਲੀ ਦਲ ਤੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। ਖਾਸ ਕਰਕੇ ਸੁਖਬੀਰ ਸਿੰਘ ਬਾਦਲ ਬੇਸ਼ੱਕ ਅਸਤੀਫਾ ਦੇ ਚੁੱਕੇ ਨੇ, ਪਰ ਅੱਜ ਵੀ ਉਹਨਾਂ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ। bjp ਸਿਆਸਤ ਨੂੰ ਕਿਵੇਂ ਦੇਖਦੀ ਹੈ, ਕਿਉਂਕਿ bjp ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲਿਆ ਜਾ ਰਿਹਾ। ਪੰਜਾਬ bjp ਦੇ ਮੀਤ ਪ੍ਰਧਾਨ ਵਾਈਸ ਪ੍ਰੈਜ਼ੀਡੈਂਟ ਫਤਿਹਜੰਗ ਸਿੰਘ ਬਾਜਵਾ ਸਾਡੇ ਨਾਲ ਨੇ। ਬਾਜਵਾ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਫੈਸਲਾ ਹੋਇਆ? ਬੜੇ ਸਵਾਲ ਉੱਠ ਰਹੇ ਨੇ, ਪਰ sgpc ਕਹਿੰਦੀ ਹੈ ਕਿ ਅਸੀਂ ਬਿਲਕੁਲ ਸੰਵਿਧਾਨ ਦੇ ਮੁਤਾਬਕ, ਕਾਨੂੰਨਾਂ ਦੇ ਮੁਤਾਬਕ ਕੀਤਾ।
sgpc ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਹੱਥਕੰਡਾ ਬਣ ਕੇ ਰਹਿ ਗਈ ਹੈ। ਦੇਖੋ, ਜਿਸ ਤਰੀਕੇ ਨਾਲ ਸਾਡੇ ਛੇਵੇਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਮੀਰੀ ਪੀਰੀ ਦੀ ਸਥਾਪਿਤ ਕੀਤੀ ਹੋਈ ਗੱਦੀ ਹੈ akal takhat sahib ਦੀ, ਜੇ ਉਹਦਾ ਆਪਾਂ ਸਿੱਖਾਂ ਨੇ ਉਹਦਾ ਆਖਾ ਨਹੀਂ ਮੰਨਣਾ, ਤੇ ਜਿਹੜੇ ਆਪਣੇ ਆਪ ਨੂੰ ਸਿੱਖਾਂ ਦੇ ਪਾਰਟੀ ਕਹਿੰਦੀ ਹੈ, ਉਹਨਾਂ ਦੇ ਕਹਿੰਦੇ ਵੀ ਅਸੀਂ ਸਭ ਕੁਝ ਕਰਨ ਵਾਲੇ ਆ, ਉਹਨਾਂ ਨੇ giani raghbir singh ਜੀ ਦੀ ਜਿਸ ਤਰੀਕੇ ਨਾਲ ਉਹਨਾਂ ਨੂੰ ਗੱਦੀਆਂ ਲਾਹ ਕੇ ਘਾਣ ਕੀਤਾ। giani raghbir singh ਦਾ ਦੋਸ਼ ਕੀ ਸੀ? ਸਿਰਫ ਇੱਕੋ ਗੱਲ ਕਹਿ ਰਹੇ ਸੀ ਵੀ ਸਾਰਾ ਅਕਾਲੀ ਦਲ ਇਕੱਠਾ ਹੋਵੋ, ਸਾਰੀ ਸੰਗਤ, ਸਿੱਖ ਸੰਗਤ ਇਕੱਠੇ ਹੋ ਕੇ ਇਕੱਠੇ ਹੋ ਕੇ ਸੱਤ ਮੈਂਬਰੀ ਕਮੇਟੀ ਬਣਾਈ ਵੀ ਤੁਸੀਂ ਅਕਾਲੀ ਦਲ ਦੀ ਮੈਂਬਰਸ਼ਿਪ ਇਕੱਠੇ ਹੋ ਕੇ ਕਰੋ। ਤੇ ਕੀ ਇਹ ਗੁਨਾਹ ਸੀਗਾ? ਕਿਉਂਕਿ ਬਾਦਲੀਆਂ ਨੂੰ ਇਹ ਚੀਜ਼ ਚੰਗੀ ਨਹੀਂ ਲੱਗਦੀ। ਬਾਦਲ ਤਾਂ ਇਹ ਚਾਹੁੰਦੇ ਨੇ ਵੀ ਜੋ ਅਸੀਂ ਕਹੀਏ, ਜਿਸ ਤਰੀਕੇ ਨਾਲ ਇਹਨਾਂ ਨੇ ਪਹਿਲੇ sgpc ਨੂੰ ਲੁੱਟਿਆ, ਜਿਸ ਤਰੀਕੇ ਨਾਲ ਇਹਨਾਂ ਨੇ ਪੰਜਾਬ ਦਾ ਜੋ ਘਾਣ ਕੀਤਾ, ਤੇ ਇਹ ਕੋਈ ਵੱਡੀ ਗੱਲ ਨਹੀਂ ਸੀ। giani raghbir singh ਜਾਂ giani harpreet singh ਜਾਂ ਗਿਆਨੀ ਜਿਹੜੇ ਨਾਲ
giani harpreet singh ਹੋਰਾਂ ਮਾਮਲੇ 'ਚ ਤਾਂ ਚਲੋ ਉਹ ਕਹਿੰਦੇ ਕਿ ਇਲਜ਼ਾਮ ਲੱਗੇ ਨੇ ਜੀ, ਉਹਦੀ ਪੜਤਾਲ ਕੀਤੀ ਗਈ, ਉਹਦੇ ਮੁਤਾਬਕ ਹੋ ਗਿਆ। ਪਰ ਇਹ ਦੂਜੇ ਦੋ ਜਥੇਦਾਰਾਂ ਤੇ ਜਿਹੜੀ ਕਾਰਵਾਈ ਹੋਈ ਹੈ, jathedar ਸੁਲਤਾਨ ਸਿੰਘ ਔਰ jathedar ਰਘਬੀਰ ਸਿੰਘ ਹੋਰੀ, ਤਾਂ ਇਹ ਕੀ ਲੱਗਦਾ ਫਿਰ ਤੁਹਾਨੂੰ ਕਿ ਦੋ ਤਰੀਕ ਤੋਂ ਬਾਅਦ ਹੀ ਇਹ ਪੂਰੇ ਹਾਲਾਤ ਪੈਦਾ ਹੋਏ?
ਦੇਖੋ, ਮੈਂ ਸਮਝਦਾ ਵੀ ਇਹ ਇੱਕ ਸਾਈਨ ਹੁੰਦਾ ਜਦੋਂ ਕਿਸੇ ਪਾਰਟੀ ਦਾ ਅੰਤ ਹੋਣਾ ਹੋਏ ਨਾ, ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਅੰਤ ਵੱਲ ਨੂੰ, ਪੱਤਨ ਵੱਲ ਨੂੰ ਚੱਲ ਪਈ ਹੈ। ਜਦੋਂ ਆਪਣੀ ਇਹ ਸਿਰਮੌਰ ਗੱਦੀ ਦੇ ਸਾਡੇ ਜਿਹੜੇ ਜਿਨ੍ਹਾਂ ਨੂੰ ਅਸੀਂ ਹੈੱਡ ਗ੍ਰੰਥੀ ਨੂੰ ਮੰਨਦੇ ਆ, ਉਹਨਾਂ ਦੀ ਗੱਲ ਨੂੰ ਉਹਨਾਂ ਨੂੰ ਲਾਹ ਕੇ ਗੱਦੀ ਤੋਂ ਇਸ ਬੰਨੇ ਪਰੇ ਕੀਤਾ ਜਾਏ, ਤੇ ਸਾਰੇ ਦੇਸ਼ ਨਹੀਂ ਸਾਰੀ ਦੁਨੀਆ ਦੇ ਵਿੱਚ ਇਹ ਸਿੱਖ ਸੰਗਤ 'ਚ ਬੜਾ ਵੱਡਾ ਰੋਸ ਹੈ ਔਰ ਅਸੀਂ ਕੰਡੈਮ ਕਰਦੇ ਹਾਂ ਇਸ ਕਿਸਮ ਦੀ।
ਪਰ ਇਹ ਤਾਂ ਸ਼ੰਕੇ ਤੁਹਾਡੇ ਤੇ ਖੜੇ ਕੀਤੇ ਜਾ ਰਹੇ ਨਾਲ ਕਿ ਪੂਰੇ ਘਟਨਾਕ੍ਰਮ ਦੇ ਪਿੱਛੇ ਕਿਤੇ ਨਾ ਕਿਤੇ bjp ਹੈ, ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਦੇ ਪਿੱਛੇ ਵੀ bjp ਹੈ। ਤੁਹਾਡੇ ਲੀਡਰਾਂ ਤੇ ਵੱਡੇ ਖਦਸ਼ੇ ਅਕਾਲੀ ਦਲ ਜਤਾ ਰਹੇ।
ਨਹੀਂ, ਖਦਸ਼ੇ ਜੋ ਮਰਜ਼ੀ ਕੋਈ ਜਤਾਈ ਜਾਏ, ਮੇਰੀ ਮੇਰੀ ਗੱਲ ਸੁਣੋ, ਮੇਰੀ ਮੇਰੀ ਇੱਕ ਗੱਲ ਸੁਣੋ, ਚੁਰਾਸੀ ਦੇ ਦਿੱਲੀ ਦੰਗਿਆਂ ਦਾ ਇਨਸਾਫ ਕਿਹਨੇ ਦਵਾਇਆ?
ਕਿਉਂਕਿ ਕਹਿੰਦੇ ਕਿ ਤੁਸੀਂ bjp ਕਹਿੰਦੇ ਸਿੱਖ ਵਿਰੋਧੀ ਹੈ।
ਨਰਿੰਦਰ ਭਾਈ ਮੋਦੀ ਜੀ ਨੇ। ਜਦੋਂ ਦੋ ਹਜ਼ਾਰ ਚੌਦਾਂ ਸਰਕਾਰ ਬਣਨ ਤੋਂ ਉਹਨਾਂ ਨੇ ਪਹਿਲੇ ਸਿੱਖ ਸੰਗਤ ਨੂੰ ਇਹ ਗੱਲ ਕਹੀ ਸੀ ਵੀ ਸਾਡੀ ਸਰਕਾਰ ਬਣਦਿਆਂ ਅਸੀਂ ਉਹਨਾਂ ਬੰਦਿਆਂ ਨੂੰ, ਉਹਨਾਂ ਲੀਡਰਾਂ ਨੂੰ ਸਜ਼ਾਵਾਂ ਦਵਾਵਾਂਗੇ। ਅਜੇ ਤੇ ਸੱਜਣ ਕੁਮਾਰ ਦੀ ਹੋਈ ਹੈ, ਅਜੇ ਜਗਦੀਸ਼ ਟੈਟਲਰ ਨੂੰ ਹੋਣਾ, ਅਜੇ ਕਮਲਨਾਥ ਨੂੰ ਹੋਣਾ। ਇਹ ਸਾਰੇ ਜਿਹੜੇ ਵੱਡੇ ਲੀਡਰ ਜਿਨ੍ਹਾਂ ਨੇ ਸਿੱਖ ਭਾਈਚਾਰੇ ਦਾ ਐਡਾ ਵੱਡਾ ਘਾਣ ਕੀਤਾ।